ਲੱਗਦੇ ਹਨ ਜੀ।
ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ।
ਹਾਂ ਪਾਤਸ਼ਾਹ ਕਹਿੰਦੇ ਉਹਦੇ ਦਰ ਤੇ ਬੇਨਤੀ ਕਰਿਆ ਕਰ, ਹੇ ਮਾਲਕ ਵਾਹਿਗੁਰੂ ਜੀ, ਹੇ ਪਰਮੇਸ਼ਰ, ਤੂੰ ਸਮਰੱਥ ਅਕਥ ਅਗੋਚਰ ਜੀਓ। ਹੇ ਪ੍ਰਭੂ, ਤੂੰ ਸਭ ਤਾਕਤਾਂ ਦਾ ਮਾਲਕ ਹੈ, ਤੂੰ ਸਭ ਕੁਝ ਕਰਨ ਦੇ ਸਮਰੱਥ ਹੈ। ਤੇਰੇ ਸਰੂਪ ਦਾ ਬਿਆਨ ਨਹੀਂ ਕੀਤਾ ਜਾ ਸਕਦਾ, ਅਕਥ ਹੈ, ਤੈਨੂੰ ਕਥਿਆ ਨਹੀਂ ਜਾ ਸਕਦਾ, ਤੇਰੇ ਸਰੂਪ ਦਾ ਬਿਆਨ ਨਹੀਂ ਕੀਤਾ ਜਾ ਸਕਦਾ। ਅਗੋਚਰ, ਸਾਡੇ ਗਿਆਨ ਇੰਦਰੀਆਂ ਦੀ ਤੇਰੇ ਤੱਕ ਪਹੁੰਚ ਨਹੀਂ ਹੋ ਸਕਦੀ, ਗਿਆਨ ਇੰਦਰੀਆਂ ਦੇ ਰਾਹੀਂ ਤੇਰੇ ਤੱਕ ਪਹੁੰਚ ਨਹੀਂ ਹੋ ਸਕਦੀ। ਤੂੰ ਸਮਰੱਥ ਅਕਥ ਅਗੋਚਰ ਜੀਓ, ਪਿੰਡ ਤੇਰੀ ਰਾਸ। ਇਹ ਜਿਹੜੀ ਅੰਦਰ ਦੀ ਜਿੰਦ ਹੈ, ਇਹ ਵੀ ਤੈਂ ਆਪ ਇਹ ਸਰੀਰ ਦੇ ਵਿੱਚ ਟਿਕਾਈ। ਇਹ ਜਿਹੜਾ ਪਿੰਡਾ ਸਰੀਰ ਸਾਡਾ ਸਾਜਿਆ, ਇਹ ਵੀ ਤੈਂ ਆਪਣੀ ਕਿਰਪਾ ਦੇ ਨਾਲ ਸਾਜਿਆ ਹੈ। ਇਹ ਭਾਵੇਂ ਸਾਡਾ ਪਿੰਡਾ ਹੈ, ਸਰੀਰ ਹੈ, ਭਾਵੇਂ ਸਾਡੀ ਇਹ ਜਿੰਦ ਹੈ, ਇਹ ਤੇਰੀ ਹੀ ਦਿੱਤੀ ਹੋਈ ਰਾਸ ਪੂੰਜੀ ਹੈ। ਹੇ ਪਰਮੇਸ਼ਰ ਜੀ, ਤੂੰ ਸਭ ਤਾਕਤਾਂ ਦਾ ਮਾਲਕ ਹੈ, ਤੇਰੇ ਸਰੂਪ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਗਿਆਨ ਇੰਦਰੀਆਂ ਦੇ ਰਾਹੀਂ ਤੇਰੇ ਤੱਕ ਪਹੁੰਚ ਨਹੀਂ ਹੋ ਸਕਦੀ। ਸਾਡੇ ਜੀਵਾਂ ਦਾ ਇਹ ਸਰੀਰ ਤੇ ਇਹ ਜਿੰਦ, ਇਹ ਤੇਰੀ ਦਿੱਤੀ ਹੋਈ ਹੀ ਪੂੰਜੀ ਹੈ ਜੀ।
ਰਹਿਮ ਤੇਰੀ ਸੁਖ ਪਾਇਆ, ਸਦਾ ਨਾਨਕ ਕੀ ਅਰਦਾਸ।
ਹਾਂ ਮੇਰੇ ਮਾਲਕਾ, ਇਹ ਦਿੱਤਾ ਸਭ ਕੁਛ ਤੈਂ ਹੈ, ਪਰ ਜਿਨ੍ਹਾਂ ਨੂੰ ਸੁੱਖ ਮਿਲਿਆ ਉਹ ਕਿਹਨਾਂ ਨੂੰ ਮਿਲਿਆ? ਰਹਿਮ ਤੇਰੀ ਸੁਖ ਪਾਇਆ, ਜਿਨ੍ਹਾਂ ਤੇ ਤੈਂ ਰਹਿਮਤ ਕੀਤੀ, ਤੈਂ ਰਹਿਮ ਕਰਿਆ, ਤੈਂ ਦਇਆ ਕਰੀ। ਰਹਿਮ ਤੇਰੀ ਸੁਖ ਪਾਇਆ, ਸਦਾ ਨਾਨਕ ਕੀ ਅਰਦਾਸ। ਮੇਰੇ ਪਾਤਸ਼ਾਹ ਕਹਿੰਦੇ ਜਿਸ ਮਨੁੱਖ ਤੇ ਤੇਰੀ ਮਿਹਰ ਹੋਵੇ ਨਾ, ਉਸ ਨੂੰ ਤੇਰੇ ਦਰ ਤੋਂ ਬੰਦਗੀ ਦਾ ਸੁੱਖ ਮਿਲਦਾ, ਉਹਨਾਂ ਨੂੰ ਤੇਰੇ ਦਰ ਤੋਂ ਬੰਦਗੀ ਦੀ ਦਾਤ ਮਿਲਦੀ ਹੈ। ਜਿੱਥੇ ਤੇਰੀ ਮਿਹਰ ਹੈ ਉਹੀ ਬੰਦਗੀ ਕਰਦੇ ਹੈ, ਉਹੀ ਨਾਮ ਬਾਣੀ ਨਾਲ ਜੁੜਦੇ ਹੈ, ਉਹੀ ਨਾਮ ਬਾਣੀ ਨੂੰ ਸੁਣਦੇ ਹਨ, ਉਹੀ ਨਾ ਬਾਣੀ ਪੜ੍ਹਦੇ ਨੇ, ਉਹੀ ਕਥਾ ਵਿਚਾਰ ਸੁਣਦੇ ਹੈ, ਗੁਰੂ ਦੇ ਦਰ ਤੇ ਆਉਂਦੇ। ਇਹ ਤੇਰੀ ਮਿਹਰ ਦੀ ਨਿਸ਼ਾਨੀ ਹੈ।
ਤੇਰੀ ਮਿਹਰ ਦੀ ਨਿਸ਼ਾਨੀ। ਇਸ ਕਰਕੇ ਨਾਨਕ ਦੀ ਵੀ ਸਦਾ ਤੇਰੇ ਦਰ ਤੇ ਇਹੀ ਅਰਦਾਸ ਹੈ। ਮੇਰੇ ਪੰਜਵੇਂ ਨਾਨਕ ਕਹਿੰਦੇ, ਸਾਡੀ ਵੀ ਤੇਰੇ ਦਰ ਤੇ ਸਦਾ ਹੀ ਇਹ ਅਰਦਾਸ ਹੈ ਕਿ ਤੇਰੀ ਬੰਦਗੀ ਦਾ ਸੁੱਖ ਸਾਨੂੰ ਵੀ ਮਿਲਦਾ ਰਹੇ। ਸਤਿਗੁਰੂ ਜੀ ਸਾਨੂੰ ਸਮਝਾਉਂਦੇ ਹੋ, ਭਲਿਆ ਤੂੰ ਵੀ ਏਦਾਂ ਅਰਦਾਸ ਕਰਿਆ ਕਰ ਵੀ ਇਹ ਬੰਦਗੀ ਦਾ ਸੁੱਖ ਸਾਨੂੰ ਵੀ ਇਹ ਸਤਿਗੁਰੂ ਜੀ ਮਿਲਦਾ ਰਹੇ।
ਤਿਲੰਗ ਮਹਲਾ ਪੰਜਵਾਂ ਘਰ ਤੀਜਾ।
ਤਾਂ ਅਗਲਾ ਸ਼ਬਦ ਵੀ ਤਿਲੰਗ ਰਾਗ ਦਾ ਹੈ। ਮੇਰੇ ਪੰਜਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਉਚਾਰਨ ਕੀਤਾ ਹੈ। ਇਹ ਸ਼ਬਦ ਨੂੰ ਵੀ ਤਿਲੰਗ ਰਾਗ ਦੇ ਤੀਸਰੇ ਘਰ ਦੇ ਵਿੱਚ ਗਾਇਨ ਕਰਨ ਦੀ ਹਦਾਇਤ ਕੀਤੀ ਗਈ ਹੈ ਜੀ।
ਕਰਤੇ ਕੁਦਰਤੀ ਮੁਸਤਾਕ।
ਹਾਂ, ਮੇਰੇ ਪਾਤਸ਼ਾਹ ਕਹਿੰਦੇ ਕਰਤੇ ਕੁਦਰਤੀ ਮਸਤਾਕ। ਕਰਤੇ ਦਾ ਭਾਵ ਕੀ ਹੈ? ਹੇ ਕਰਤਾਰ। ਕੁਦਰਤੀ ਦਾ ਭਾਵ ਹੈ ਕੁਦਰਤ ਦੇ ਰਾਹੀਂ ਤੇਰੀ ਕੁਦਰਤ ਨੂੰ ਵੇਖ ਕੇ। ਮੁਸਤਾਕ ਤੇਰੇ ਦਰਸ਼ਨ ਦਾ ਚਾਹਵਾਨ। ਹੇ ਕਰਤਾਰ, ਤੇਰੀ ਕੁਦਰਤ ਨੂੰ ਵੇਖ ਕੇ ਮੈਂ ਤੇਰੇ ਦਰਸ਼ਨਾਂ ਦਾ ਚਾਹਵਾਨ ਹੋ ਗਿਆ ਹਾਂ, ਕਿਉਂਕਿ ਜਿਹੜੀ ਤੇਰੀ ਰਚੀ ਕੁਦਰਤ ਉਹਨੂੰ ਮੈਂ ਵੇਖ ਰਿਹਾ ਹਾਂ। ਜਦੋਂ ਤੇਰੀ ਕੱਲੀ ਕੱਲੀ ਬਣਾਈ ਹੋਈ ਚੀਜ਼ ਵੇਖਦਾ ਮੈਂ ਹੈਰਾਨ ਰਹਿ ਜਾਣਾ, ਤਾਂ ਇਹ ਘਾੜਤਾਂ ਘੜੀਆਂ ਕਿਵੇਂ ਨੇ, ਇਹ ਕਿੱਦਾਂ ਤੈਂ ਪੰਛੀ ਬਣਾ ਦਿੱਤੇ, ਕਿੱਦਾਂ ਤੈਂ ਜਾਨਵਰ ਬਣਾ ਦਿੱਤੇ, ਕਿੱਦਾਂ ਤੈਂ ਪਸ਼ੂ ਬਣਾ ਦਿੱਤੇ, ਕਿੱਦਾਂ ਤੈਂ ਮਨੁੱਖ ਬਣਾ ਦਿੱਤੇ, ਕਿੱਦਾਂ ਇਹ ਬਨਸਪਤੀ ਪੈਦਾ ਕਰ ਦਿੱਤੀ, ਸਭ ਕੁਛ ਕਿੱਦਾਂ ਬਣਾਇਆ, ਇਹ ਤੇਰੀ ਕੁਦਰਤ ਹੈ, ਤੇਰੀ ਕੁਦਰਤ। ਤਾਂ ਫਿਰ ਜਦੋਂ ਮੈਂ ਤੇਰੀ ਕੁਦਰਤ ਵੇਖੀ, ਫਿਰ ਮੇਰੇ ਅੰਦਰ ਚਾਅ ਪੈਦਾ ਹੋ ਗਿਆ, ਇਹ ਕੁਦਰਤ ਬਣਾਉਣ ਵਾਲੇ ਦੇ ਦੀਦਾਰ ਕਰਾਂ, ਮੈਂ ਉਹਨੂੰ ਵੇਖਾਂ, ਉਹ ਕਿਹਾ ਜਾਏ ਜਿਹਨੇ ਇਹ ਕੁਦਰਤ ਸਾਜੀ ਹੈ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ। ਬਲਿਹਾਰਾਂ ਤੇਰੀ ਕੁਦਰਤ ਤੋਂ ਮੇਰੇ ਅੰਦਰ ਇਹ ਚਾਅ ਪੈਦਾ ਹੋ ਗਿਆ। ਤਾਂ ਫਿਰ ਤੇਰੀ ਕੁਦਰਤ ਨੂੰ ਦੇਖ ਕੇ ਮੇਰੇ ਅੰਦਰ ਤੇਰੇ ਦੀਦਾਰ ਦਾ ਚਾਅ ਪੈਦਾ ਹੋ ਗਿਆ ਹੈ। ਕਰਤੇ ਕੁਦਰਤੀ ਮਸਤਾਕ, ਮਸਤਾਕ ਦਾ ਭਾਵ ਹੈ ਤੇਰੇ ਦਰਸ਼ਨਾਂ ਦਾ ਚਾਹਵਾਨ। ਹੇ ਕਰਤਾਰ, ਤੇਰੀ ਕੁਦਰਤ ਨੂੰ ਵੇਖ ਕੇ ਮੈਂ ਤੇਰੇ ਦਰਸ਼ਨਾਂ ਦਾ ਚਾਹਵਾਨ ਹੋ ਗਿਆ ਹਾਂ।
ਦੀਨ ਦੁਨੀਆ ਏਕ ਤੂੰ ਹੀ।
ਸਭ ਖਲਕ ਹੀ ਤੇ ਪਾਕ। ਰਹਾਉ।
ਹਾਂ ਮੇਰੇ ਪਾਤਸ਼ਾਹ ਕਹਿੰਦੇ ਦੀਨ ਦੁਨੀਆ ਏਕ ਤੂੰ ਹੀ, ਸਭ ਖਲਕ ਹੀ ਤੇ ਪਾਕ। ਮੇਰੀ ਦੀਨ ਅਤੇ ਦੁਨੀਆ ਦੀ ਦੌਲਤ ਇੱਕ ਤੂੰ ਹੀ ਹੈ, ਕਿਉਂਕਿ ਮੇਰੇ ਅੰਦਰ ਤੇਰੇ ਦਰਸ਼ਨਾਂ ਦੀ ਚਾਹਨਾ ਪੈਦਾ ਹੋ ਗਈ, ਮੈਂ ਤੇਰੀ ਕੁਦਰਤ ਤੋਂ ਬਲਿਹਾਰ ਜਾਨਾ। ਮੇਰੀ ਦੀਨ ਅਤੇ ਦੁਨੀਆ ਦੀ ਦੌਲਤ ਇੱਕ ਤੂੰ ਹੀ ਹੈ, ਮੈਨੂੰ ਹੁਣ ਦੁਨੀਆ ਵਾਲੀਆਂ ਦੌਲਤਾਂ ਦੀ ਲੋੜ ਨਹੀਂ ਰਹੀ। ਮੈਂ ਇਹਨਾਂ ਤੇਰੀ ਕੁਦਰਤ ਨੂੰ ਦੇਖ ਕੇ ਬਸਮਾਦ ਹੋ ਗਿਆ। ਤੂੰ ਸਾਰੀ ਖਲਕ ਤੋਂ ਨਿਰਲੇਪ ਰਹਿਣਾ ਹੈ, ਤੂੰ ਸਾਰੀ ਦੁਨੀਆ ਤੋਂ, ਸਾਰੀ ਖਲਕਤ ਤੋਂ ਨਿਰਲੇਪ ਰਹਿਣਾ ਹੈ, ਤੂੰ ਦੁਨੀਆ ਦੇ ਪ੍ਰਭਾਵ ਦੇ ਵਿੱਚ ਨਹੀਂ ਆਉਂਦਾ। ਪਰ ਇਹ ਕੁਦਰਤ ਤੈਂ ਬੜੀ ਸਾਜੀ, ਜਿਸ ਕਰਕੇ ਇਹ ਕੁਦਰਤ ਨੂੰ ਦੇਖ ਕੇ ਤੇਰੇ ਦਰਸ਼ਨਾਂ ਦੀ ਮੇਰੇ ਅੰਦਰ ਚਾਹਨਾ ਪੈਦਾ ਹੋ ਗਈ। ਜਦੋਂ ਮੈਂ ਤੇਰੇ ਦਰਸ਼ਨਾਂ ਦੀ ਚਾਹਨਾ ਪੈਦਾ ਕਰਕੇ ਦੀਦਾਰ ਦੇ ਵੱਲ ਨੂੰ ਤੁਰਿਆ, ਫਿਰ ਮੈਨੂੰ ਪਤਾ ਲੱਗਿਆ ਵੀ ਦੀਨ ਅਤੇ ਦੁਨੀਆ ਦੀ ਦੌਲਤ ਇੱਕ ਤੂੰ ਹੀ ਹੈ ਅਤੇ ਸਾਰੀ ਖਲਕਤ ਤੋਂ ਫੇਰ ਵੀ ਸਾਰੀ ਖਲਕਤ ਨੂੰ ਬਣਾਉਣ ਵਾਲਿਆ ਤੂੰ ਆਪ ਇਹ ਖਲਕਤ ਤੋਂ ਨਿਰਲੇਪ ਰਹਿੰਦਾ। ਤਾਂ ਰਹਾਉ ਦਾ ਵਿਸ਼ਰਾਮ ਦੇ ਕੇ ਮੇਰੇ ਪਾਤਸ਼ਾਹ ਅਗਲੀਆਂ ਪੰਕਤੀਆਂ ਇਸ ਤਰ੍ਹਾਂ ਫਰਮਾਉਂਦੇ ਹਨ ਜੀ।
ਖਿਨ ਮੈਂ ਥਾਪ ਉਥਾਪ ਦਾ, ਆਚਰਜ ਤੇਰੇ ਰੂਪ।
ਹਾਂ ਪਾਤਸ਼ਾਹ ਕਹਿੰਦੇ ਖਿਨ ਮਹਿ, ਇੱਕ ਸਕਿੰਟ ਦੇ ਵਿੱਚ, ਇੱਕ ਅੱਖ ਝਮਕਣ ਜਿਤਨੇ ਸਮੇਂ ਦੇ ਵਿੱਚ, ਖਿਨ ਮਹਿ ਥਾਪ, ਥਾਪ ਦਾ ਭਾਵ ਹੈ ਇਹ ਜੀਵ ਬਣਾ ਦੇਣੇ, ਇਹਨਾਂ ਜੀਵਾਂ ਨੂੰ ਜਨਮ ਦੇਣਾ। ਸਕਿੰਟਾਂ ਦੇ ਵਿੱਚ ਹੀ ਪਤਾ ਨਹੀਂ ਕਿੰਨੇ ਇੱਕ ਨਵੇਂ ਜੀਵ ਜਨਮ ਲੈਂਦੇ, ਕਿੰਨੇ ਇੱਕ ਜੀਵ ਤੋਂ ਬਣਾ ਚੁੱਕੇ। ਉਹ ਥਾਪ ਦਾ ਭਾਵ ਸਕਿੰਟਾਂ ਦੇ ਵਿੱਚ ਹੀ ਪਤਾ ਨਹੀਂ ਕਿੰਨੇ ਇੱਕ ਨਾਸ ਵੀ ਹੋ ਰਹੇ। ਵਾਹ ਦਾਤਾ, ਤੇਰੀ ਬੜੀ ਕੁਦਰਤ, ਕਮਾਲ ਹੈ। ਇਹ ਦੁਨੀਆ ਦੇ ਉੱਤੇ ਅਨੇਕਾਂ ਜੀਵ ਸਕਿੰਟਾਂ ਦੇ ਵਿੱਚ ਹੀ ਅਨੇਕਾਂ ਦੀ ਗਿਣਤੀ ਦੇ ਵਿੱਚ ਆ ਵੀ ਰਹੇ ਤੇ ਇਹ ਦੁਨੀਆ ਤੋਂ ਸਕਿੰਟਾਂ ਦੇ ਵਿੱਚ ਹੀ ਅਨੇਕਾਂ ਦੀ ਗਿਣਤੀ ਦੇ ਵਿੱਚ ਜਾ ਵੀ ਰਹੇ ਹਨ। ਹੇ ਕਰਤਾਰ, ਤੂੰ ਇੱਕ ਸਕਿੰਟ ਦੇ ਵਿੱਚ ਜੀਵਾਂ ਨੂੰ ਬਣਾ ਕੇ ਨਾਸ ਵੀ ਕਰ ਦੇਣਾ, ਕਿਸੇ ਨੂੰ ਜਨਮ ਲੈਣ ਸਾਰ ਹੀ ਉਹਦਾ ਨਾਸ ਕਰ ਦੇਣਾ। ਕਈਆਂ ਨੂੰ ਜਨਮ ਲੈਣ ਤੋਂ ਪਹਿਲਾਂ ਵੀ, ਹੁਣ ਆਪਾਂ ਕਹਾਂਗੇ ਜਿਹਦਾ ਜਨਮ ਹੀ ਨਹੀਂ ਹੋਇਆ ਉਹ ਨਾਸ ਕਿੱਦਾਂ ਹੋ ਗਿਆ। ਕਈ ਐਸੇ ਨੇ ਜਿਨ੍ਹਾਂ ਦੇ ਮਾਂ ਦੀ ਕੁੱਖ ਦੇ ਵਿੱਚ ਹੀ ਮੌਤ ਹੋ ਜਾਂਦੀ, ਉਹਨੇ ਜਨਮ ਲਿਆ ਨਹੀਂ, ਮੌਤ ਹੋ ਗਈ।
ਤਾਂ ਫਿਰ ਤੂੰ ਸਕਿੰਟਾਂ ਦੇ ਵਿੱਚ ਹੀ ਜੀਵ ਪੈਦਾ ਕਰਦੇ ਤੇ ਸਕਿੰਟਾਂ ਦੇ ਵਿੱਚ ਨਾਸ ਵੀ ਕਰ ਦੇਣਾ ਹੈ। ਅਤੇ ਤੇਰਾ ਸਰੂਪ ਹੈਰਾਨ ਕਰਨ ਵਾਲਾ ਹੈ, ਜਿਹੜਾ ਤੇਰਾ ਸਰੂਪ ਹੈ, ਤਾਂ ਫਿਰ ਉਹ ਅੱਜ ਤੱਕ ਕਿਸੇ ਨੇ ਤੱਕਿਆ ਨਹੀਂ ਹੈ, ਕਿਉਂਕਿ ਸਭ ਨੇ ਜਿਹਨੇ ਵੀ ਤੇਰਾ ਅੰਤ ਪਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਇਹੀ ਕਹਿ ਦਿੱਤਾ ਬੇਅੰਤ ਹੈ। ਬਾਣੀ ਕਹਿੰਦੀ ਹੈ ਨਾ ਰੰਗ ਹੈ ਨਾ ਰੂਪ ਹੈ, ਨਾ ਤੇਰਾ ਕੋਈ ਰੰਗ ਹੈ ਨਾ ਕੋਈ ਰੂਪ ਹੈ। ਤਾਂ ਫਿਰ ਜਿਹੜਾ ਤੇਰਾ ਸਰੂਪ ਹੈ ਉਹ ਤਾਂ ਹੈਰਾਨ ਕਰਨ ਵਾਲੇ ਹਨ ਜੀ।
ਕੌਣ ਜਾਣੈ ਚਲਤ ਤੇਰੀ, ਅੰਧਿਆਰੀ ਮੈਂ ਦੀਪ।
ਹਾਂ, ਪਾਤਸ਼ਾਹ ਕਹਿੰਦੇ ਕੌਣ ਜਾਣੇ ਚਲਤ ਤੇਰੇ ਅੰਧਿਆਰੇ ਮਹਿ ਦੀਪ। ਦੀਪ ਦਾ ਭਾਵ ਹੈ ਦੀਵਾ, ਚਾਨਣ। ਚਲਤ ਦਾ ਭਾਵ ਹੈ ਕੌਤਕ। ਤਾਂ ਪਾਤਸ਼ਾਹ ਕਹਿੰਦੇ ਕੋਈ ਜੀਵ ਤੇਰੇ ਕੌਤਕਾਂ ਨੂੰ ਸਮਝ ਨਹੀਂ ਸਕਦਾ, ਉਹਦੇ ਕੌਤਕ ਕੋਈ ਨਹੀਂ ਸਮਝ ਸਕਦਾ, ਉਹਦੀ ਕੁਦਰਤ ਨੂੰ ਕੋਈ ਨਹੀਂ ਸਮਝ ਸਕਦਾ। ਭਾਵੇਂ ਸਾਡੇ ਸਾਇੰਸਦਾਨ ਕਹਿੰਦੇ ਆ ਵੀ ਅਸੀਂ ਉਹਦੀ ਕੁਦਰਤ ਨੂੰ ਸਮਝਦੇ ਹਾਂ, ਅਸੀਂ ਆਹ ਪ੍ਰਾਪਤੀ ਕਰਨੀ। ਐਤਕੀ ਜਿੰਨੇ ਵੀ ਮੌਸਮ ਦੇ ਬਾਰੇ ਸਾਡੇ ਸਾਇੰਸਕਾਰਾਂ ਨੇ, ਸਾਇੰਸਦਾਨਾਂ ਨੇ ਭਵਿੱਖਬਾਣੀਆਂ ਕੀਤੀਆਂ, ਸਾਰੀਆਂ ਉਹਨਾਂ ਦੀਆਂ ਝੂਠੀਆਂ ਹੋਈਆਂ, ਕਿਉਂ ਉਹਦੇ ਕੌਤਕਾਂ ਨੂੰ ਕੋਈ ਨਹੀਂ ਜਾਣ ਸਕਦਾ। ਜਿਹਦੇ ਉਹਨਾਂ ਨੇ ਕਿਹਾ ਵੀ ਅੱਜ ਝੱਖੜ ਆਵੇਗਾ, ਅੱਜ ਮੀਂਹ ਪਵੇਗਾ, ਉਹਦੇ ਕਰੜੀ ਧੁੱਪ ਹੁੰਦੀ ਰਹੀ। ਪਰ ਜਿਹਦੇ ਉਹਨਾਂ ਨੇ ਕਿਹਾ ਅੱਜ ਤਾਂ ਜੀ ਬੜੀ ਵਰਖਾ ਪੈਣੀ ਹੈ, ਪਰ ਉਹਦੇ ਧੁੱਪ ਨਿਕਲਦੀ ਰਹੀ। ਜਿਹਦੇ ਕਿਹਾ ਅੱਜ ਮੌਸਮ ਸਾਫ਼ ਹੈ, ਉਹਦੇ ਮੀਂਹ ਪੈਂਦਾ ਰਿਹਾ। ਜਿੰਨੀ ਭਵਿੱਖਬਾਣੀ ਹੋਈ ਐਤਕੀ ਓਨੇ ਹੀ ਉਲਟ ਹੁੰਦਾ ਰਿਹਾ।